ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ, ਉਹਨਾਂ ਦਾ ਮੇਲ ਕਿਸ ਤਰ੍ਹਾਂ ਮੀਰੀ ਅਤੇ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਹੋਇਆ ਸੀ ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਉਹਨਾਂ ਦਾ ਮੇਲ ਹੋਇਆ, ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਤੋਂ ਉਹਨਾਂ ਦੇ ਕਿਹੜੇ ਪੁੱਤਰ ਦੀ ਮੰਗ ਕੀਤੀ, ਕਿਉਂ ਕੀਤੀ ਸੀ ਤੇ ਕੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਸ਼੍ਰੀ ਚੰਦ ਜੀ ਦਾ ਬਚਨ ਮੰਨ ਲਿਆ ਸੀ? ਆਓ ਇਸ ਕਥਾ ਦੇ ਵਿੱਚ ਆਪਾਂ ਸਰਵਣ ਕਰਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪੁੱਜੇ ਆ ਦੀਵਾਲੀ ਵਾਲੇ ਦਿਨ, ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਹੋ ਕੇ ਆਏ ਆ, ਸੰਗਤਾਂ ਨੇ ਉਹਨਾਂ ਤੇ ਫੁੱਲਾਂ ਦੀ ਵਰਖਾ ਕੀਤੀ, ਸਾਰੇ ਸ਼ਹਿਰ ਦੇ ਵਿੱਚ ਦੀਪਮਾਲਾ ਜਗਾ ਦਿੱਤੀ। ਬਹੁਤ ਸੋਹਣਾ ਦ੍ਰਿਸ਼ ਹੋਇਆ, ਬੜੀਆਂ ਖੁਸ਼ੀਆਂ ਮਨਾਈਆਂ ਗਈਆਂ, ਕਿਉਂਕਿ ਗੁਰੂ ਮਹਾਰਾਜ ਕਾਫੀ ਸਾਲਾਂ ਬਾਅਦ ਅੰਮ੍ਰਿਤਸਰ ਦੀ ਧਰਤੀ ਤੇ ਮੁੜੇ ਸੀ ਵਾਪਸ। ਮੀਰੀ ਪੀਰੀ ਦੀਆਂ ਦੋਵੇਂ ਤਲਵਾਰਾਂ ਸੱਚੇ ਪਾਤਸ਼ਾਹ ਜੀ ਨੇ ਸਜਾਈਆਂ। ਅਕਾਲ ਤਖਤ ਸਾਹਿਬ ਜੀ ਤੇ ਮਹਾਰਾਜ ਸੁਭਾਏਮਾਨ ਹੋਏ ਆ, ਕੀਰਤਨ ਹੋਇਆ ਉੱਥੇ। ਢਾਡੀਆਂ ਨੇ ਸੂਰਮਿਆਂ ਦੀਆਂ ਵਾਰਾਂ ਗਾਈਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਪਹਿਲਾਂ ਦੀ ਤਰ੍ਹਾਂ ਸ਼ਿਕਾਰ ਖੇਡਣ ਲੱਗੇ। ਗੱਤਕੇ ਬਾਜੀ ਹੋਈ, ਕੁਸ਼ਤੀਆਂ ਵੀ ਮਹਾਰਾਜ ਨੇ ਉੱਥੇ ਕਰਵਾਈਆਂ। ਅੰਮ੍ਰਿਤਸਰ ਆਇਆਂ ਨੂੰ ਮਹਾਰਾਜ ਨੂੰ 1 ਸਾਲ ਜਦੋਂ ਹੋ ਗਿਆ, ਗੁਰੂ ਨਾਨਕ ਸਾਹਿਬ ਜੀ ਦੀ ਮਿਹਰ ਹੋਈ। ਆਪ ਜੀ ਦੇ ਗ੍ਰਹਿ ਦੇ ਵਿੱਚ ਕੱਤਕ ਦੀ ਪੁੰਨਿਆ ਵਾਲੇ ਦਿਨ ਗੁਰਮੁਖ ਪਿਆਰਿਓ, ਮਾਤਾ ਦਮੋਦਰੀ ਜੀ ਦੇ ਉਦਰ ਤੋਂ ਸਾਹਿਬਜ਼ਾਦਾ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ। ਫਿਰ 2 ਸਾਲ ਬਾਅਦ ਗੁਰੂ ਜੀ ਦੇ ਘਰ ਵਿੱਚ ਇੱਕ ਬੇਟੀ ਨੇ ਜਨਮ ਲਿਆ, ਉਹਨਾਂ ਦਾ ਨਾਮ ਬੀਬੀ ਵੀਰੋ ਜੀ ਸੀ। ਇਸੇ ਤਰ੍ਹਾਂ ਦੂਜੇ ਮਹਿਲ ਮਾਤਾ ਨਾਨਕੀ ਜੀ ਦੀ ਕੁੱਖ ਤੋਂ ਸ੍ਰੀ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਅਵਤਾਰ ਹੋਇਆ। ਇਵੇਂ ਹੀ ਗੁਰਮੁਖ ਪਿਆਰਿਓ, ਫਿਰ ਸਮਾਂ ਪਾ ਕੇ ਬਾਬਾ ਸੂਰਜਮਲ ਜੀ ਪੈਦਾ ਹੋਏ। ਇਤਨੇ ਸਾਲਾਂ ਦੇ ਵਿੱਚ ਗੁਰੂ ਦੀ ਇੰਨੀ ਕਿਰਪਾ ਹੋਈ, ਬਹੁਤ ਖੁਸ਼ੀਆਂ ਤੇ ਰੌਣਕਾਂ ਹੋ ਗਈਆਂ। ਗੁਰੂ ਜੀ ਦੇ ਸਾਹਿਬਜ਼ਾਦੇ ਤੇ ਇਹਨਾਂ ਦੀ ਭੈਣ ਵੀਰੋ ਜੀ, ਬੀਬੀ ਵੀਰੋ ਜੀ ਜਿਵੇਂ ਜਿਵੇਂ ਵੱਡੇ ਹੁੰਦੇ ਗਏ, ਆਪਸ ਵਿੱਚ ਖੇਡਦੇ। ਬਾਬਾ ਗੁਰਦਿੱਤਾ ਜੀ ਸਭ ਤੋਂ ਵੱਡੇ ਸਨ, ਜੋ 11 ਕੁ ਸਾਲਾਂ ਦੇ ਅਜੇ ਹੋਏ ਸੀ। ਇਹਨਾਂ ਦੀ ਸੁੰਦਰਤਾ ਵੇਖ ਕੇ ਤੇ ਬਹੁਤ ਸੋਹਣੇ ਇਹਨਾਂ ਦੇ ਸਰੂਪ ਨੂੰ ਦੇਖ ਕੇ ਇਹਨਾਂ ਨੂੰ ਇੱਕ ਰਿਸ਼ਤਾ ਵੀ ਆ ਗਿਆ ਸੀ ਉਦੋਂ। ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਖੱਤਰੀ ਸੀ ਭਾਈ ਰਾਮਾ ਜੀ, ਉਹਨੇ ਆਪਣੀ 6 ਸਾਲ ਦੀ ਬੇਟੀ, ਉਹਨਾਂ ਦਾ ਜਿਹੜਾ ਰਿਸ਼ਤਾ ਸੀ ਗੁਰੂ ਮਹਾਰਾਜ ਦੇ ਪੁੱਤਰ ਨਾਲ ਕਰਨਾ ਚਾਹਿਆ, ਪਰ ਗੁਰੂ ਜੀ ਨੇ ਆਖਿਆ ਵੀ ਸਾਹਿਬਜ਼ਾਦੇ ਦੀ ਉਮਰ ਅਜੇ ਛੋਟੀ ਆ।
ਫਿਰ ਉਹ ਸਿੱਖ ਦੇ ਬਾਹਲਾ ਕਹਿਣ ਤੇ ਗੁਰੂ ਮਹਾਰਾਜ ਨੇ ਰਿਸ਼ਤਾ ਜਿਹੜਾ ਸੀ ਸਵੀਕਾਰ ਕਰ ਲਿਆ ਸੀ। ਗੁਰਮੁਖ ਪਿਆਰਿਓ, ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਾ ਬਾਬਾ ਸ਼੍ਰੀ ਚੰਦ ਜੀ ਜਿਹੜੇ ਹਨ ਬਾਰਠ ਦੀ ਧਰਤੀ ਤੇ ਰਹਿੰਦੇ ਨੇ, ਤੇ ਉਹਨਾਂ ਦਿਨਾਂ ਵਿੱਚ ਸੰਗਤਾਂ ਦੇ ਪ੍ਰੇਮ ਵਸ ਹੋ ਕੇ ਬਾਬਾ ਸ਼੍ਰੀ ਚੰਦ ਜੀ ਜਿਹੜੇ ਬਾਰਠ ਆਏ ਹੋਏ ਸੀਗੇ, ਕਿਉਂਕਿ ਜਿਸ ਦਿਨ ਤੋਂ ਕਰਤਾਰਪੁਰ ਗਏ, ਵਾਪਸ ਗਏ ਆ, ਫੇਰ ਨਹੀਂ ਉੱਥੇ ਮੁੜ ਕੇ ਇਹਨਾਂ ਨੇ ਫੇਰਾ ਪਾਇਆ। ਸੰਗਤਾਂ ਦੀ ਬੇਨਤੀ ਨੂੰ ਮੰਨ ਕੇ ਬਾਬਾ ਸ਼੍ਰੀ ਚੰਦ ਜੀ, ਕਿਉਂਕਿ ਸੰਗਤ ਦਾ ਕਹਿਣਾ ਨਹੀਂ ਸੀ ਮੋੜਦੇ ਹੁੰਦੇ, ਫਿਰ ਇੱਥੇ ਬਾਰਠ ਦੀ ਧਰਤੀ ਤੇ ਆਏ ਸੀਗੇ। ਛੇਵੇਂ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ ਨੇ ਆਖਿਆ ਕਿ ਆਪਣੇ ਪਰਿਵਾਰ ਨੂੰ ਆਖਿਆ ਕਿ ਆਪਾਂ ਵੀ ਚੱਲੀਏ ਦਰਸ਼ਨ ਕਰਨ। ਇਹ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਤਿਕਾਰ ਕੀਤਾ ਗੁਰੂ ਪੁੱਤਰ ਜਾਣ ਕੇ। ਸੰਗਤ ਜੀ, ਯਾਦ ਰੱਖਣਾ ਇੱਥੇ ਤੇ ਗੁਰੂ ਪੁੱਤਰਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਇਹ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਸੀ। ਜਦੋਂ ਸੱਚੇ ਪਾਤਸ਼ਾਹ ਜੀ ਮੀਰੀ ਅਤੇ ਪੀਰੀ ਦੇ ਮਾਲਕ ਜੀ ਆਏ ਆ, ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ 500 ਰੁਪਈਆ ਨਗਦ, ਇੱਕ ਘੋੜਾ ਤੇ ਬਸਤਰ ਭੇਟ ਕੀਤੇ ਆ। ਤੇ ਜਨਮ ਸਾਖੀ ਵਿੱਚ ਇਹ ਵੀ ਲਿਖਿਆ ਕਿ ਸਾਹਿਬਜ਼ਾਦਿਆਂ ਦੇ ਸਮੇਤ ਉਹਨਾਂ ਨੇ ਨਮਸਕਾਰ ਵੀ ਕੀਤੀ ਆ। ਸੂਰਜ ਪ੍ਰਕਾਸ਼ ਦੇ ਵਿੱਚ ਕਥਾ ਆਉਂਦੀ ਆ, ਉਤਰ ਤਰੰਗ ਤੇ ਲੈ ਸੁਤ ਚਾਰੀ, ਸ਼੍ਰੀ ਚੰਦ ਦਰਸੇ ਤਪਧਾਰੀ, ਚਰਨ ਕਮਲ ਪਦ ਬੰਦਨ ਕੀਨ, ਪੁਨ ਜਰ ਜੋਰ ਸੁਮੁਖ ਆਸੀਨ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਮਹਾਰਾਜ ਨੇ ਗੁਰੂ ਪੁੱਤਰ ਜਾਣ ਕੇ 500 ਰੁਪਈਆ ਨਗਦ, ਘੋੜਾ ਇੱਕ ਬਹੁਤ ਸੋਹਣਾ ਸੀ, ਕੀਮਤੀ ਬਸਤਰ ਸੀ, ਮਹਾਰਾਜ ਜੀ ਨੇ ਭੇਟ ਕੀਤੇ ਆ। ਬਾਬਾ ਸ਼੍ਰੀ ਚੰਦ ਜੀ ਨੂੰ ਮੱਥਾ ਟੇਕ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਤੇ ਹੋਰ ਸਾਹਿਬਜ਼ਾਦੇ ਨਾਲ ਸੀ, ਉੱਥੇ ਬੈਠੇ ਆ। ਇਹਨਾਂ ਵਿੱਚੋਂ ਵੱਡਾ ਸਾਹਿਬਜ਼ਾਦਾ ਬਾਬਾ ਗੁਰਦਿੱਤਾ ਜੀ, ਜੋ ਬਿਲਕੁਲ ਬਾਬਾ ਜੀ ਦੇ ਸਨਮੁਖ ਸਜ ਗਏ, ਬਿਲਕੁਲ ਸਾਹਮਣੇ ਹੋ ਕੇ ਬੈਠ ਗਏ। ਇਹਨਾਂ ਦੀ ਉਮਰ ਉਦੋਂ 11-12 ਸਾਲ ਸੀਗੀ। ਬਹੁਤ ਸੋਹਣੇ ਸੀ ਬਾਬਾ ਜੀ। ਬਾਬਾ ਗੁਰਦਿੱਤਾ ਜੀ ਦਾ ਸਰੂਪ ਬੜਾ ਸੋਹਣਾ ਸੀਗਾ, ਕਿਉਂਕਿ ਇਹ ਮੀਰੀ ਅਤੇ ਪੀਰੀ ਦੇ ਮਾਲਕ ਜੀ ਦੇ ਵੱਡੇ ਸਾਹਿਬਜ਼ਾਦੇ ਸੀਗੇ। ਸੋਹਣੇ ਵੀ ਕਿਉਂ ਨਾ ਹੁੰਦੇ, ਬਹੁਤ ਸੋਹਣਾ ਸਰੂਪ ਸੀ। ਗਾਤਰੇ ਕਿਰਪਾਨ ਸੀ, ਕਮਰ ਕੱਸਾ ਕੀਤਾ ਹੋਇਆ ਸੀਗਾ, ਮੋਢੇ ਤੀਰ ਕਮਾਨ, ਭੱਥਾ ਪਿੱਛੇ ਬੱਧਾ ਸੀ। ਸ਼੍ਰੀ ਬਾਬਾ ਜੀ ਨੇ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਇਸ ਤਰ੍ਹਾਂ ਸੱਚਾ ਪਾਤਸ਼ਾਹ ਜਾਣਿਆ ਨਾ, ਇਵੇਂ ਫਿਰ ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਸਤਿਕਾਰ ਕੀਤਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਛੇਵੇਂ ਵਾਰਸ ਸੀਗੇ, ਇਹ ਛੇਵੇਂ ਗੁਰੂ ਨਾਨਕ ਸੀ। ਐਵੇਂ ਉਹਨਾਂ ਦੇ ਪੁੱਤਰ ਦਾ ਵੀ ਸਤਿਕਾਰ ਕੀਤਾ। ਜਦੋਂ ਦੇਖਿਆ ਬਾਬਾ ਗੁਰਦਿੱਤਾ ਜੀ ਨੂੰ, ਬਹੁਤ ਮੋਹਿਤ ਹੋ ਗਏ ਇਹਨਾਂ ਤੇ। ਬਾਬਾ ਸ਼੍ਰੀ ਚੰਦ ਜੀ ਦੀਆਂ ਅੱਖਾਂ ਜਿਹੜੀਆਂ ਸੀ, ਉਹਦੇ ਵਿੱਚ ਤੇਜ ਭਰ ਗਿਆ। ਬਹੁਤ ਉਹਨਾਂ ਨੇ ਪਿਆਰ ਕੀਤਾ ਵੀ ਇਹ ਤਾਂ ਸਾਹਿਬਜ਼ਾਦੇ ਆ ਛੇਵੇਂ ਪਾਤਸ਼ਾਹ ਜੀ ਦੇ, ਬਾਬਾ ਗੁਰਦਿੱਤਾ ਜੀ। ਇਹ ਵੀ ਮਾਨੋ ਜਿਵੇਂ ਖਿੱਚੇ ਗਏ ਉਹਨਾਂ ਦੇ ਵੱਲ, ਇੱਕ ਟੱਕ ਬਾਬਾ ਜੀ ਵੱਲ ਹੀ ਵੇਖੀ ਜਾਂਦੇ ਵਾਰ-ਵਾਰ।
ਜਦੋਂ ਵਾਰ-ਵਾਰ ਦੇਖੀ ਜਾਂਦੇ ਆ ਤੇ ਉਦੋਂ ਫਿਰ ਛੇਵੇਂ ਪਾਤਸ਼ਾਹ ਜੀ ਵੀ ਜਾਣ ਗਏ। ਉਹਨਾਂ ਨੇ ਕਿਹਾ, ਗੁਰੂ ਮਹਾਰਾਜ ਕਹਿਣ ਲੱਗੇ, ਸਾਡੇ ਪੁੱਤਰ ਦਾ ਜਨਮ ਪੁੰਨਿਆ ਵਾਲੇ ਦਿਨ ਹੋਇਆ ਹੈ। ਇਹ ਭਾਵੇਂ ਸ਼ਸਤਰਧਾਰੀ ਵੀ ਰਹਿੰਦੇ ਆ, ਪਰ ਇਹਨਾਂ ਦਾ ਧਿਆਨ ਸਿਮਰਨ ਤੇ ਭਗਤੀ ਸਾਧ ਸੰਗਤ ਵੱਲ ਵੱਧ ਰਹਿੰਦਾ। ਜਿਵੇਂ ਘਰ ਵਿੱਚ ਪੁੱਤਰ ਹੋਣ, ਜਿਵੇਂ ਬਾਬਾ ਅਣੀ ਰਾਏ ਜੀ ਸੀ, ਬਾਬਾ ਅਟਲ ਰਾਏ ਜੀ ਸੀਗੇ। ਬਾਬਾ ਅਟਲ ਰਾਏ ਜੀ ਬੱਚਿਆਂ 'ਚ ਜ਼ਿਆਦਾ ਖੇਡਦੇ ਸੀ। ਇਵੇਂ ਬਾਬਾ ਗੁਰਦਿੱਤਾ ਜੀ ਦਾ ਸੁਭਾਅ ਸਿਮਰਨ ਵੱਲ ਵੱਧ ਸੀਗਾ। ਛੇਵੇਂ ਪਾਤਸ਼ਾਹ ਜੀ ਨੇ ਦੱਸਿਆ ਵੀ ਇਹ ਸਿਮਰਨ ਵੱਲ ਬਹੁਤ ਧਿਆਨ ਆ ਇਹਨਾਂ ਦਾ। ਇਉਂ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਹੋਰ ਖੇੜੇ 'ਚ ਆ ਗਏ ਤੇ ਕਿਉਂਕਿ ਉਹਨਾਂ ਨੂੰ ਵਧੀਆ ਲੱਗਾ, ਉਹ ਕਿਸੇ ਨਵੇਂ ਸੰਕਲਪ ਦੀ ਉਸਾਰੀ ਵਿੱਚ ਸੀਗੇ। ਉਹਨਾਂ ਨੇ ਮਨ ਵਿੱਚ ਕੋਈ ਸੋਚ ਸੋਚੀ ਸੀ। ਇੰਨਾ ਸੋਹਣਾ ਸਰੂਪ ਲੱਗਾ ਛੇਵੇਂ ਪਾਤਸ਼ਾਹ ਜੀ ਦੇ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਦਾ। ਬਾਬਾ ਸ਼੍ਰੀ ਚੰਦ ਜੀ ਉਹਨਾਂ ਵੱਲ ਵੇਖੀ ਜਾਂਦੇ ਆ। ਫਿਰ ਉਹਨਾਂ ਨੇ ਕਹਿ ਹੀ ਦਿੱਤਾ, ਬਹੁਤ ਬਹੁਤ ਖੁਸ਼ ਹੋ ਗਏ ਵੀ ਇਹਨਾਂ ਨੂੰ ਸਿਮਰਨ ਦਾ ਚਾਅ, ਇਹਨਾਂ ਨੂੰ ਬੰਦਗੀ ਦਾ ਚਾਅ। ਕਹਿੰਦੇ ਇਉਂ ਕਰੋ, ਆਹ ਜਿਹੜਾ ਤੁਹਾਡਾ ਸਾਹਿਬਜ਼ਾਦਾ ਬੇਟਾ ਵਾ, ਵੱਡਾ ਪੁੱਤਰ ਹੈ, ਸਾਨੂੰ ਦੇ ਦਿਓ। ਤੁਹਾਡੇ ਕੋਲ ਹੈਗੇ ਨੇ ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਤਾਂ ਇਸ ਤਰ੍ਹਾਂ ਸਾਨੂੰ ਦੇ ਦਿਓ। ਭੁਜੰਗੀ ਆ ਜਿਹੜਾ ਨਾ, ਤੇ ਬਹੁਤ ਹੋਣਹਾਰ ਦਿਸਦਾ ਹੈ। ਗੁਰੂ ਮਹਾਰਾਜ ਕਹਿਣਾ ਨਹੀਂ ਸੀ ਮੋੜ ਸਕਦੇ, ਕਿਉਂਕਿ ਉਹ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਸੀਗੇ। ਫਿਰ ਗੁਰੂ ਜੀ ਨੇ ਸੱਤ ਬਚਨ ਕਹਿ ਕੇ ਤੇ ਬਾਬਾ ਗੁਰਦਿੱਤਾ ਜੀ ਨੂੰ ਆਖਿਆ ਵੀ ਇਹਨਾਂ ਨੂੰ ਮੱਥਾ ਟੇਕੋ। ਇਹ ਬਾਬਾ ਸ਼੍ਰੀ ਚੰਦ ਜੀ ਆ, ਇਹ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਫਰਜ਼ੰਦ ਆ। ਤੇ ਨਾਲ ਹੀ ਇਹ ਵੀ ਗੱਲ ਕਹਿਤੀ ਛੇਵੇਂ ਪਾਤਸ਼ਾਹ ਜੀ ਨੇ ਵੀ ਜੇ ਤੁਸੀਂ ਚਾਹੋ ਹੋਰ ਵੀ ਬੱਚਾ ਲੈ ਸਕਦੇ ਹੋ, ਵੀ ਸਾਰੇ ਹੀ ਹਾਜ਼ਰ ਆ, ਇਹ ਸਾਰੇ ਹੀ ਤੁਹਾਡੇ ਆ, ਕਿਉਂਕਿ ਅਸੀਂ ਗੁਰੂ ਨਾਨਕ ਦੇ ਹਾਂ, ਤੁਸੀਂ ਵੀ ਗੁਰੂ ਨਾਨਕ ਦੇਵ ਜੀ ਦੇ ਹੋ ਤੇ ਅਸੀਂ ਤੁਹਾਡੇ ਹਾਂ। ਫਿਰ ਬਾਬਾ ਜੀ ਨੇ ਕਿਹਾ ਵੀ ਨਹੀਂ, ਬਾਕੀ ਪੁੱਤਰ ਚੜ੍ਹਦੀ ਕਲਾ 'ਚ ਰਹਿਣਗੇ, ਸਾਨੂੰ ਵੱਡਾ ਹੀ ਚਾਹੀਦਾ। ਸ਼੍ਰੀ ਬਾਬਾ ਜੀ ਨੇ ਫਿਰ ਉਦੋਂ ਆਪਣਾ ਉਦਾਸੀ ਭੇਖ ਸੀਗਾ, ਉਹ ਬਾਬਾ ਗੁਰਦਿੱਤਾ ਜੀ ਨੂੰ ਬਖਸ਼ਿਆ ਸੀ, ਤਾਂ ਹੀ ਇਹਨਾਂ ਨੂੰ ਬਾਬਾ ਗੁਰਦਿੱਤਾ ਜੀ ਕਿਹਾ ਜਾਂਦਾ। ਉਹਨਾਂ ਨੇ ਕੀ ਕੀਤਾ, ਇੱਕ ਉੱਨ ਦੀ ਬਣੀ ਹੋਈ ਮਾਲਾ ਸੀਗੀ, ਇਹਨਾਂ ਨੂੰ ਫੜਾਈ ਤੇ ਕਿਹਾ, ਇੱਕ ਓੰਕਾਰ ਸਤਿਨਾਮ ਦਾ ਸਾਰਾ ਮੂਲ ਮੰਤਰ ਸੁਣਾਓ। ਵਾਹਿਗੁਰੂ ਨਾਮ ਦਾ ਜਿਹੜਾ ਅਭਿਆਸ ਆ, ਉਹ ਵੀ ਸਿਮਰਨ ਦਾ ਭੇਦ ਵੀ ਦੱਸਿਆ ਵੀ ਇਉਂ ਜਪੀਦਾ। ਦੇਖੋ ਬਾਬਾ ਸ਼੍ਰੀ ਚੰਦ ਜੀ, ਜਦੋਂ ਆਪਾਂ ਜਨਮ ਸਾਖੀਆਂ ਪੜ੍ਹਦੇ ਹਾਂ, ਉਹਦੇ ਵਿੱਚ ਉਹ ਮੂਲ ਮੰਤਰ ਦਾ ਜਾਪ ਹੀ ਕਰਾਉਂਦੇ ਆ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ, ਫਿਰ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ। ਸ਼੍ਰੀ ਬਾਬਾ ਜੀ ਨੇ ਇਹ ਵੀ ਦੱਸਿਆ ਵੀ ਪੁਰਾਤਨ ਸਮੇਂ ਦੇ ਵਿੱਚ ਉਦਾਸੀਆਂ ਤੇ ਹੋਰ ਕਈ ਜਿਹੜੇ ਬ੍ਰਹਮ ਗਿਆਨੀ ਹੁੰਦੇ ਸੀਗੇ, ਉਹ ਚਾਰ ਵੇਦਾਂ ਦੇ ਅਨੁਸਾਰ ਸੋਹੰਗ ਸ਼ਬਦ ਵੀ ਜਪਦੇ ਰਹੇ ਆ। ਬਾਬਾ ਗੁਰਦਿੱਤਾ ਜੀ ਨੂੰ ਉਹਨਾਂ ਨੇ ਵੇਦਾਂ ਬਾਰੇ ਵੀ ਦੱਸਿਆ ਵੀ ਆਹ ਵੇਦ ਆ। ਇਸ ਤਰ੍ਹਾਂ ਜਿਹੜੇ ਮਹਾਂਪੁਰਖ ਸੋਹੰਗ ਸ਼ਬਦ ਨੂੰ ਅਪਣਾਇਆ ਸੀਗਾ, ਉਹਦਾ ਅਰਥ ਸੀਗਾ ਵੀ ਮੈਂ ਬ੍ਰਹਮ ਆ, ਮੈਂ ਹੀ ਉਹਦਾ ਸਰੂਪ ਆ। ਇਸ ਕਰਕੇ ਨਾ ਵੀ ਇਹ ਕਈ ਵਾਰੀ ਹਉਮੈ ਵੀ ਪੈਦਾ ਕਰ ਦਿੰਦਾ ਸੀਗਾ।
ਇਹ ਮਹਾਂਪੁਰਖਾਂ ਲਈ ਤਾਂ ਸੋਹੰਗ ਸ਼ਬਦ ਬਹੁਤ ਵਧੀਆ, ਕਿਉਂਕਿ ਭਗਤ ਰਵਿਦਾਸ ਜੀ ਵੀ ਮੰਨਿਆ ਜਾਂਦਾ ਇਹ ਸ਼ਬਦ ਪੜ੍ਹਦੇ ਰਹੇ ਆ। ਪਰ ਜਿਹੜੇ ਅੱਧ ਗਿਆਨੀ ਹੁੰਦੇ ਆ, ਅੱਧ ਖੜੇ ਗਿਆਨੀ ਹੁੰਦੇ ਆ, ਉਹਨਾਂ ਨੂੰ ਹਉਮੈ ਆ ਜਾਂਦੀ ਸੀਗੀ। ਇਸ ਕਰਕੇ ਇਹ ਸਾਡੇ ਗੁਰਦੇਵ ਪਿਤਾ ਜੀ ਨੇ ਆ ਮੂਲ ਮੰਤਰ ਸਾਨੂੰ ਬਖਸ਼ਿਆ, ਵਾਹਿਗੁਰੂ ਮੰਤਰ ਬਖਸ਼ਿਆ। ਇਹ ਸੋਹੰਗ ਸ਼ਬਦ ਵੀ ਬਹੁਤ ਪਿਆਰਾ ਵਾ। ਸੋਹੰਗ ਸ਼ਬਦ ਦੇ ਸਤਿਕਾਰ ਵਿੱਚ ਇਉਂ ਵੀ ਫਰਮਾਇਆ, ਤਤ ਨਿਰੰਜਨ ਜੋਤ ਸਬਾਈ, ਸੋਹੰਗ ਭੇਦ ਨ ਪਾਈ ਜੀਉ। ਗੁਰਮੁਖ ਪਿਆਰਿਓ, ਸੋਹੰਗ ਆਪ ਪਛਾਣੀਐ, ਸ਼ਬਦ ਭੇਦ ਪਤ ਪਾਏ। ਫੇਰ ਬਾਬਾ ਸ਼੍ਰੀ ਚੰਦ ਜੀ ਨੇ ਉੱਥੇ ਬਚਨ ਕੀਤਾ, ਛੇਵੇਂ ਪਾਤਸ਼ਾਹ ਜੀ ਵੀ ਹਾਜ਼ਰ ਆ, ਉਹਨਾਂ ਦੇ ਸਾਹਿਬਜ਼ਾਦੇ ਵੀ ਆ। ਬਾਬਾ ਜੀ ਕਹਿੰਦੇ ਸਾਰੇ ਰੱਬ ਦੇ ਨਾਮ ਚੰਗੇ ਹੀ ਹੁੰਦੇ ਆ। ਬਲਿਹਾਰੀ ਜਾਓ ਜੇਤੇ ਤੇਰੇ ਨਾਵ ਹੈ, ਸਿਰ ਨਾਨਕ ਲੋਕਾ ਪਾਵ ਹੈ। ਦੇਖੋ, ਰੱਬ ਦੇ ਜਿੰਨੇ ਨਾਮ ਆ ਨਾ, ਸਾਰੇ ਹੀ ਚੰਗੇ ਆ। ਸੋਹੰਗ, ਓਮ, ਰਾਮ, ਅੱਲਾ, ਖੁਦਾ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਆ। ਤਾਂ ਇਹ ਜਿਹੜਾ ਗੁਰੂ ਵੱਲੋਂ ਦਿੱਤਾ ਹੋਇਆ ਮੰਤਰ ਹੁੰਦਾ, ਇਹਦੀ ਕਲਾ ਹੀ ਵੱਖਰੀ ਹੁੰਦੀ ਆ। ਰੱਬ ਦੇ ਨਾਂ ਤਾਂ ਸਾਰੇ ਹੀ ਚੰਗੇ ਆ, ਤੇ ਜਿਹੜੇ ਰੱਬ ਦਾ ਨਾਮ ਜਪਦੇ ਆ, ਆਦਰ ਕਰਦੇ ਆ, ਉਹ ਵੀ ਚੰਗੇ ਹੁੰਦੇ ਆ। ਪਰ ਕਈ ਵਾਰੀ ਐਵੇਂ ਹੁੰਦਾ ਵੀ ਇੱਕੋ ਮੰਤਰ ਜਪਣਾ ਪੈਂਦਾ ਜਿਹੜਾ ਗੁਰੂ ਦੱਸ ਦੇਵੇ। ਇਉਂ ਸਮਝਾ ਕੇ ਬਹੁਤ ਗੱਲਾਂ ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਜੀ ਨੂੰ ਇਹ ਵਰਦਾਨ ਦਿੱਤਾ ਵੀ ਅੱਜ ਤੋਂ ਤੁਸੀਂ ਸਾਡੇ ਹੀ ਨਿਸ਼ਾਨ ਹੋ, ਇਹ ਜਿਹੜੀ ਗੱਦੀ ਆ ਅਸੀਂ ਤੁਹਾਨੂੰ ਬਖਸ਼ਦੇ ਹਾਂ ਆਪਣੀ। ਬਾਬਾ ਗੁਰਦਿੱਤਾ ਜੀ ਦੀਨ ਦੁਨੀਆ ਦਾ ਟਿਕਾ ਹੋਇਆ, ਇਸ ਤਰ੍ਹਾਂ ਵੀ ਬਚਨ ਕਰ ਦਿੱਤੇ। ਫਿਰ ਸ਼੍ਰੀ ਬਾਬਾ ਜੀ ਨੇ ਗੁਰੂ ਹਰਗੋਬਿੰਦ ਜੀ ਨੂੰ ਇਹ ਵੀ ਬਚਨ ਆਖੇ ਵੀ ਸਾਡੇ ਪਿਤਾ ਜੀ ਦਾ ਤਪ, ਤੇਜ, ਬਲ, ਸਾਰਾ ਕੁਝ ਗਿਆਨ, ਫਲਸਫਾ ਜੋ ਤੁਹਾਡੇ ਕੋਲ ਹੀ ਆ, ਤੇ ਜੋ ਕੁਝ ਤੁਹਾਡੇ ਪਾਸ ਆ ਇਹ ਬਾਬਾ ਗੁਰਦਿੱਤਾ ਜੀ ਦੇ ਪਾਸ ਆ। ਨਾਲ ਇਹ ਵੀ ਕਿਹਾ ਵੀ ਦੁਨੀਆ ਵਿੱਚ ਮੀਰੀ ਪੀਰੀ, ਦੁਨਿਆਵੀ ਸ਼ਕਤੀ, ਬਾਹਰੀ ਸ਼ਕਤੀ, ਅੰਦਰਲੀ ਸ਼ਕਤੀ, ਫਕੀਰੀ, ਇਹ ਜਿਹੜੇ ਖਜ਼ਾਨੇ ਆ ਤੁਹਾਡੇ ਅੱਗੇ ਝੁਕਦੇ ਆ ਮਹਾਰਾਜ, ਤੁਸੀਂ ਮੀਰੀ ਅਤੇ ਪੀਰੀ ਦੇ ਮਾਲਕ ਹੋ। ਇਸ ਕਰਕੇ ਅਸੀਂ ਆਪ ਜੀ ਦੇ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਫਕੀਰੀ ਦੇ ਰਹੇ ਹਾਂ। ਇਹ ਮੀਰੀ ਪੀਰੀ ਤਾਂ ਤੁਹਾਡੇ ਪਾਸ ਹੈਗੀ ਹੋਈ ਆ, ਤੇ ਆਹ ਫਕੀਰੀ ਅਸੀਂ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤੀ ਆ। ਅਸੀਸਾਂ ਦੇ ਕੇ ਸਤਿਗੁਰੂ ਮਹਾਰਾਜ ਨੂੰ ਕਈ ਦਿਨ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਕੋਲ ਰੱਖਿਆ ਸੀਗਾ ਵੀ ਸਾਡੇ ਕੋਲ ਰਹੋ, ਇੱਥੇ ਦਰਸ਼ਨ ਕਰੋ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਸੰਗਤਾਂ ਤੁਹਾਡੇ ਦਰਸ਼ਨ ਕਰਨਗੀਆਂ, ਇਹ ਅਸਥਾਨ ਤੇ ਰਹੋ ਜੀ। ਜਹਾਂਗੀਰ ਦੇ ਨਾਲ ਜਿਹੜੀ ਵਾਰਤਾਲਾਪ ਹੋਈ ਸੀ, ਗਵਾਲੀਅਰ ਦੇ ਕਿਲ੍ਹੇ 'ਚ ਕੈਦ ਰੱਖਿਆ, ਉਹ ਬਾਬਾ ਸ਼੍ਰੀ ਚੰਦ ਜੀ ਨੇ ਆਖਿਆ ਉਹ ਮੂਰਖ ਰਾਜਾ, ਉਹ ਮੂਰਖਾਂ ਦਾ ਸਰਦਾਰ ਹੈ, ਉਹਨੂੰ ਨਹੀਂ ਪਤਾ ਮਹਾਂਪੁਰਖਾਂ ਦੀ ਕਦਰ ਕਿੱਦਾਂ ਕਰੀਦੀ ਆ। ਉਹਨੇ ਆਪ ਜੀ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਕਰਕੇ ਰੱਖਿਆ ਮਹਾਰਾਜ ਸੱਚੇ ਪਾਤਸ਼ਾਹ। ਪਰ ਆਪ ਜੀ ਨੇ ਦੇਖੋ, ਆਪ ਇਕੱਲੇ ਨਹੀਂ ਰਿਹਾ ਹੋਏ ਤੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਵੀ ਰਿਹਾ ਕਰਕੇ ਲਿਆਏ ਹੋ। ਇਹ ਆਪ ਜੀ ਦਾ ਤਰਸ ਆ ਉਹਨਾਂ ਰਾਜਿਆਂ ਤੇ। ਐਵੇਂ ਬਾਬਾ ਗੁਰਦਿੱਤਾ ਜੀ ਫਿਰ ਉੱਥੇ ਬਾਰਠ ਹੀ ਰਹੇ ਆ।
ਬਾਬਾ ਸ਼੍ਰੀ ਚੰਦ ਜੀ ਨੇ ਇਹਨਾਂ ਨੂੰ ਹੌਲੀ-ਹੌਲੀ ਫਕੀਰੀ ਦੇ ਕਈ ਰਾਜ ਭੇਤ ਦੱਸੇ ਆ, ਬੜਾ ਕੁਝ ਦੱਸਿਆ। ਫਿਰ ਆਪਣੇ ਥਾਂ ਦੀ ਗੁਰਤਾ ਗੱਦੀ ਦਿੱਤੀ, 24 ਮਾਤਰਾਂ ਦਾ ਪੂਰਾ ਗਿਆਨ ਕਰਵਾਇਆ, ਉਦਾਸੀਨ ਸੰਪਰਦਾ ਦਾ ਪ੍ਰਮੁੱਖ ਗੁਰੂ ਬਣਾਇਆ। ਉਸ ਦਿਨ ਤੋਂ ਇਹਨਾਂ ਦਾ ਨਾਮ ਸੋਢੀ ਟਿੱਕਾ ਗੁਰੂ ਦਿੱਤੀ ਦੀ ਬਜਾਏ ਬਾਬਾ ਗੁਰਦਿੱਤਾ ਜੀ ਪੈ ਗਿਆ ਸੀਗਾ। ਤਾਂ ਹੀ ਆਪਾਂ ਇਹਨਾਂ ਨੂੰ ਬਾਬਾ ਗੁਰਦਿੱਤਾ ਜੀ ਕਹਿੰਦੇ ਆ। ਬਾਕੀ ਜਿਹੜੇ ਸਾਹਿਬਜ਼ਾਦੇ ਆ ਮਹਾਰਾਜ ਛੇਵੇਂ ਪਾਤਸ਼ਾਹ ਜੀ ਦੇ, ਉਹਨਾਂ ਨੂੰ ਆਪਾਂ ਸ੍ਰੀ ਅਣੀ ਰਾਏ ਜੀ ਤੇ ਅਟਲ ਰਾਏ ਜੀ ਵੀ ਇਸ ਤਰ੍ਹਾਂ ਕਹਿ ਦਿੰਦੇ ਆ, ਬਾਬਾ ਅਟਲ ਰਾਏ ਵੀ ਕਹਿੰਦੇ ਆ, ਕਿਉਂਕਿ ਉਹਨਾਂ ਨੇ ਵੀ ਬੱਚੇ ਨੂੰ ਜਿਉਂਦਾ ਕਰਤਾ ਸੀ, ਮੋਹਨ ਬੱਚਾ ਸੀਗਾ, ਕਰਾਮਾਤ ਉਹਨਾਂ ਵੀ ਦਿਖਾਈ ਸੀ। ਤਾਂ ਇੱਥੇ ਇਹਨਾਂ ਨੂੰ ਬਾਬਾ ਗੁਰਦਿੱਤਾ ਜੀ ਤਾਂ ਹੀ ਕਹਿੰਦੇ ਵੀ ਬਾਬਾ ਸ਼੍ਰੀ ਚੰਦ ਜੀ ਤੋਂ ਅੱਗੇ ਇਹ ਗੱਦੀ ਇਹਨਾਂ ਨੂੰ ਮਿਲੀ ਆ। ਇਹ ਸਾਖੀ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਦੇ ਕੁਝ ਜਿਹੜੇ ਵਿਸ਼ੇਸ਼ ਗੁਣ ਪ੍ਰਗਟ ਹੋ ਜਾਂਦੇ ਆ ਵੀ ਇੱਕ ਤਾਂ ਉਹਨਾਂ ਨੇ ਆਪਦੀ ਗੱਦੀ ਬਾਬਾ ਗੁਰਦਿੱਤਾ ਜੀ ਨੂੰ ਦੇ ਕੇ ਇਹ ਗੱਲ ਨੂੰ ਪ੍ਰਤੱਖ ਕਰਤਾ ਕਿ ਉਦਾਸੀ ਭੇਖ ਦੀ ਜਿਹੜੀ ਬਖਸ਼ਿਸ਼ ਆ, ਇਹ ਭੇਖ ਦੇ ਅੱਗੇ ਚਲਾਉਣ ਦੇ ਅਧਿਕਾਰ ਵੀ ਬਾਬਾ ਜੀ ਨੂੰ ਆਪਣੇ ਪਿਤਾ ਗੁਰੂ ਨਾਨਕ ਦੇਵ ਜੀ ਤੋਂ ਮਿਲਿਆ ਸੀਗਾ। ਜਿਵੇਂ ਦੇਖੋ, ਗੁਰੂ ਨਾਨਕ ਸਾਹਿਬ ਜੀ ਨੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ, ਉਹਨਾਂ ਨੇ ਸੇਵਾਦਾਰ ਜਿਹਨੇ ਸੇਵਾ ਕੀਤੀ ਭਾਈ ਲਹਿਣਾ ਜੀ ਨੂੰ ਗੱਦੀ ਦਿੱਤੀ ਆ। ਐਵੇਂ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੱਡਾ ਸਾਹਿਬਜ਼ਾਦਾ ਇਹਨਾਂ ਨੂੰ ਭੇਟ ਕਰਤਾ ਖੁਸ਼ੀ-ਖੁਸ਼ੀ। ਤੇ ਇੱਥੇ ਇਹ ਵੀ ਗੱਲ ਤੁਸੀਂ ਵੇਖੋ, ਜੇ ਬਾਬਾ ਸ਼੍ਰੀ ਚੰਦ ਜੀ ਇੰਨੇ ਹੀ ਵਿਰੋਧ ਵਿੱਚ ਹੁੰਦੇ ਗੁਰੂ ਘਰ ਦੇ, ਗੁਰੂ ਮਹਾਰਾਜ ਕਦੇ ਵੀ ਆਪਣਾ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਇਹਨਾਂ ਦੇ ਹਵਾਲੇ ਨਾ ਕਰਕੇ ਜਾਂਦੇ। ਇਹ ਤੁਸੀਂ ਇਹ ਗੱਲ ਸੋਚਣੀ ਆ ਵੀ ਬਾਬਾ ਸ਼੍ਰੀ ਚੰਦ ਜੀ ਗੁਰੂ ਘਰ ਦੀ ਮਰਿਆਦਾ ਦੇ ਵਿਰੁੱਧ ਨਹੀਂ ਸੀਗੇ ਕਦੇ ਵੀ। ਹਾਂ, ਉਹ ਸ਼ੁਰੂ ਸ਼ੁਰੂ ਵਿੱਚ ਉਹਨਾਂ ਨੇ ਜਿਹੜਾ ਬਚਨ ਗੁਰੂ ਪਿਤਾ ਜੀ ਦਾ ਨਹੀਂ ਮੰਨਿਆ, ਉਹ ਵੀ ਇੱਕ ਹੁਕਮ 'ਚ ਹੀ ਹੋਇਆ। ਪਰ ਜਾਂਦੇ ਜਾਂਦੇ ਗੁਰੂ ਮਹਾਰਾਜ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਖਿਆ ਸੀ ਕਿ ਸਾਡੇ ਪੁੱਤਰਾਂ ਦੀ ਵੀ ਚੜ੍ਹਦੀ ਕਲਾ ਹੋ ਜਾਵੇਗੀ, ਸਿੱਖ ਸੰਗਤਾਂ ਇਹਨਾਂ ਦਾ ਸਤਿਕਾਰ ਕਰਿਆ ਕਰਨਗੀਆਂ। ਹੁਣ ਕੁਝ ਲੋਕ ਆ ਮੈਂ ਦੇਖਿਆ, ਉਹ ਬਾਬਾ ਸ਼੍ਰੀ ਚੰਦ ਜੀ ਨੂੰ ਮਾੜੇ ਬਚਨ ਕਹਿ ਦਿੰਦੇ ਆ ਵੀ ਇਹਨਾਂ ਨੇ ਤਾਂ ਕਹਿਣਾ ਨਹੀਂ ਸੀ ਮੰਨਿਆ, ਪੁੱਤਰੀ ਕੌਲ ਨਾ ਪਾਲਿਆ, ਇਸ ਤਰ੍ਹਾਂ ਕਹਿ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਮੰਦੇ ਬਚਨ ਬੋਲਦੇ ਆ। ਉਹਨਾਂ ਨੂੰ ਆਹ ਸਾਖੀਆਂ ਦੀ ਸਮਝ ਨਹੀਂ ਹੈਗੀ। ਆਪਾਂ ਗੁਰੂ ਪੁੱਤਰ ਨੂੰ ਕਦੇ ਮਾੜਾ ਨਹੀਂ ਕਹਿ ਸਕਦੇ ਗੁਰਮੁਖ ਪਿਆਰਿਓ, ਉਹ ਹੁੰਦਾ ਜੋ ਹੁਕਮ 'ਚ ਹੀ ਹੁੰਦਾ। ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਆਪਣਾ ਗੱਦੀ ਨਸ਼ੀਨ ਥਾਪ ਕੇ ਆਪਣੀ ਨੀਤੀ ਨਿਪੁੰਨ ਹੋਣ ਦਾ ਸਬੂਤ ਵੀ ਦਿੱਤਾ। ਗੁਰਮੁਖ ਪਿਆਰਿਓ, ਉਹਨਾਂ ਨੇ ਵਿਤਕਰਾ ਨਹੀਂ ਜਾਣਿਆ ਤੇ ਕਹਿ ਦਿੱਤਾ, ਜੋ ਸਾਡੇ ਗੁਰੂ ਪਿਤਾ ਜੀ ਕੋਲ ਸੀਗਾ, ਬਾਬਾ ਨਾਨਕ ਜੀ ਕੋਲ, ਛੇਵੇਂ ਪਾਤਸ਼ਾਹ ਜੀ, ਉਹ ਤੁਹਾਡੇ ਕੋਲ ਆ, ਉਹਨਾਂ 'ਚ ਤੇ ਤੁਹਾਡੇ 'ਚ ਕੋਈ ਫਰਕ ਨਹੀਂ। ਬਾਬਾ ਜੀ ਨੇ ਆਪਣੀ ਆ ਜਿਹੜੀ ਨਿਸ਼ਾਨੀ ਸੀਗੀ, ਇਹਦੀ ਗੱਦੀ ਨੂੰ ਘਰੇ ਨਹੀਂ ਰੱਖਿਆ, ਬਲਕਿ ਆਪਣੇ ਭਤੀਜੇ ਬਾਬਾ ਧਰਮਚੰਦ ਬੇਦੀ ਦੇ ਹੁੰਦੇ ਹੋਏ ਵੀ ਸੋਢੀ ਬਾਬਾ ਗੁਰਦਿੱਤਾ ਜੀ ਨੂੰ ਗੱਦੀ ਦਿੱਤੀ ਆਪਦੀ। ਇਹ ਦੂਰ ਅੰਦੇਸ਼ੀ ਦਾ ਸਬੂਤ ਆ ਇੱਥੇ। ਇਸ ਕਰਕੇ ਉਹਨਾਂ ਨੇ ਆਪਣੇ ਪਿਤਾ ਜੀ ਦੇ ਵਰਤੇ ਅਸੂਲ ਦੀ ਪ੍ਰੋੜਤਾ ਕੀਤੀ ਆ। ਉਹਨਾਂ ਨੇ ਆਪਣੇ ਭਤੀਜੇ ਨੂੰ ਗੱਦੀ ਨਹੀਂ ਦਿੱਤੀ, ਸਗੋਂ ਜਾਣਿਆ ਵੀ ਬਾਬਾ ਗੁਰਦਿੱਤਾ ਜੀ ਇਹਦੇ ਯੋਗ ਆ।
ਨਾਲੇ ਉਹਨਾਂ ਨੇ ਬਾਬਾ ਧਰਮਚੰਦ ਬੇਦੀ ਜੀ ਨੂੰ ਆਪ ਪਾਲਿਆ ਸੀਗਾ। ਇਸ ਕਰਕੇ ਨਾ ਬਾਬਾ ਗੁਰਦਿੱਤਾ ਜੀ ਨੂੰ ਬਾਰਠ ਛੱਡ ਕੇ ਫਿਰ ਛੇਵੇਂ ਪਾਤਸ਼ਾਹ ਜੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਆ। ਪਿੱਛੋਂ ਬਾਬਾ ਜੀ ਨੇ ਉਹਨਾਂ ਦੀ ਬੜੀ ਸੇਵਾ ਕੀਤੀ ਆ। ਤੇ ਜਦੋਂ ਛੇਵੇਂ ਪਾਤਸ਼ਾਹ ਜੀ ਉੱਥੇ ਛੱਡ ਆਏ ਨਾ ਬਾਬਾ ਗੁਰਦਿੱਤਾ ਜੀ ਨੂੰ, ਇਹ ਉਦੋਂ 12-13 ਸਾਲ ਦੇ ਬੱਚੇ ਸੀਗੇ, ਲਾਡਲੇ ਬਹੁਤ ਸੀ। ਤੇ ਬਾਬਾ ਸ਼੍ਰੀ ਚੰਦ ਜੀ ਨੇ ਇਹਨਾਂ ਨੂੰ ਬਹੁਤ ਪ੍ਰੇਮ ਨਾਲ ਪਾਲਿਆ। ਤੇ ਸੀਗੇ 12-13 ਸਾਲਾਂ ਦੇ, ਜਦੋਂ ਦੁੱਧ ਮਲਾਈਆਂ ਖਵਾ ਕੇ ਇਹਨਾਂ ਨੂੰ ਹੱਥਾਂ ਤੇ ਖੜ੍ਹਾ ਕੇ ਪਾਲਿਆ, ਇਹ ਬਹੁਤ ਸੋਹਣੇ ਲੱਗਦੇ ਸੀ। ਬਾਬਾ ਗੁਰਦਿੱਤਾ ਜੀ 12 ਸਾਲਾਂ ਦੇ ਹੁੰਦੇ ਹੋਏ ਵੀ 18 ਸਾਲਾਂ ਦੇ ਲੱਗਦੇ ਸੀ, ਕਿਉਂਕਿ ਉਹ ਛੇਵੇਂ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਸੀਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ, ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਸੋਭਾ ਸਾਰੀ ਦੁਨੀਆ 'ਚ ਹੀ ਫੈਲੀ ਹੋਈ ਆ। ਉਹ ਵੱਡੇ ਮਹਾਬਲੀ ਯੋਧੇ ਸੂਰਮੇ ਆ ਤੇ ਉਹਨਾਂ ਦਾ ਸੁਪੁੱਤਰ ਵੀ ਸੂਰਮਾ ਹੋਵੇਗਾ ਨਾ। ਐਵੇਂ ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਕੋਲ ਬਿਠਾ ਲੈਣਾ, ਪਰਿਵਾਰਕ ਜ਼ਿੰਮੇਵਾਰੀਆਂ ਵੀ ਸਮਝਾਉਣੀਆਂ, ਕਹਿਣਾ ਜੀ ਤੁਹਾਡਾ ਰਿਸ਼ਤਾ ਵੀ ਹੋ ਚੁੱਕਾ ਵਾ, ਤੁਸੀਂ ਉਹ ਪਰਿਵਾਰ ਦੇ ਫਰਜ਼ ਵੀ ਨਿਭਾਉਣੇ ਆ, ਬੰਦਗੀ ਵੀ ਕਰਨੀ ਆ, ਫਿਰ ਵੀ ਦੇਖੋ ਤੁਸੀਂ ਫਕੀਰੀ ਕਬੂਲੀ ਆ। ਇਸ ਕਰਕੇ ਉਧਰ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ ਉਹ ਵੀ ਖੁਸ਼ ਬਹੁਤ ਹੁੰਦੇ ਸੀ ਕਿ ਬਾਬਾ ਸ਼੍ਰੀ ਚੰਦ ਜੀ ਬਹੁਤ ਲਾਡ ਪਿਆਰ ਨਾਲ ਸਾਡੇ ਸਾਹਿਬਜ਼ਾਦੇ ਨੂੰ ਪਾਲ ਰਹੇ ਆ। ਉਹਨਾਂ ਨੇ ਆਖਣਾ, ਇਹ ਗੁਰੂ ਨਾਨਕ ਪਿਤਾ ਜੀ ਦੀ ਦਾਤ ਆ, ਤੁਸੀਂ ਸਾਧੂ ਰੂਪ ਵਿੱਚ ਰਹਿੰਦੇ ਹੋਏ ਦੇਖੋ ਜੀ ਬੰਦਗੀ ਵਾਲੇ ਪਾਸੇ ਆ ਗਏ ਹੋ, ਤੁਸੀਂ ਸਾਧੂ ਜੀਵਨ ਬਿਤਾਇਓ, ਸੇਵਾ ਕਰਿਓ, ਨਾਮ ਜਪਿਓ। ਇਉਂ ਬਹੁਤ ਚੀਜ਼ਾਂ ਸਮਝਾਉਂਦੇ ਹੁੰਦੇ ਸੀ ਬਾਬਾ ਸ਼੍ਰੀ ਚੰਦ ਜੀ। ਇਉਂ ਸਮਝਾ ਕੇ ਉਹਨਾਂ ਨੇ ਬਾਬਾ ਗੁਰਦਿੱਤਾ ਜੀ ਨੂੰ ਫਿਰ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੇ ਵਾਪਸ ਭੇਜਤਾ ਸੀ। ਆਪ ਮੁੜ ਕਰਤਾਰਪੁਰ ਸਾਹਿਬ ਹੁੰਦੇ ਹੋਏ ਟਾਹਲੀ ਦੇ ਹੇਠਾਂ ਆ ਕੇ ਛੱਪਰੀ ਵਿੱਚ ਨਿਵਾਸ ਕਰ ਲਿਆ। ਗੁਰਮੁਖ ਪਿਆਰਿਓ, ਇਹ ਪਿਆਰ ਦੀ ਸਾਖੀ ਆ। ਇਹਨਾਂ ਨੂੰ ਭਾਵਨਾ ਬਣਾ ਕੇ ਹੀ ਸਰਵਣ ਕਰਨਾ ਪੈਂਦਾ। ਭਾਵਨਾ ਬਣਾਏ ਬਿਨਾਂ ਇਹ ਗੱਲਾਂ ਸਮਝ ਹੀ ਨਹੀਂ ਆਉਂਦੀਆਂ। ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਲਾਡਾਂ ਦੇ ਨਾਲ, ਪਿਆਰ ਦੇ ਨਾਲ ਛੇਵੇਂ ਪਾਤਸ਼ਾਹ ਜੀ ਦੇ ਵੱਡੇ ਪੁੱਤਰ ਨੂੰ ਮੰਗ ਲਿਆ ਸੀਗਾ, ਪਾਲਿਆ ਵੀ ਆ। ਦੇਖੋ ਗੁਰੂ ਕੋਲੋਂ ਕਿਹੜੀ ਭੇਟਾ ਮੰਗੀ ਵੀ ਆਪਦਾ ਪੁੱਤਰ ਹੀ ਮੈਨੂੰ ਦੇ ਦਿਓ। ਉਹਨਾਂ ਨੂੰ ਪਤਾ ਸੀ ਮੇਰੀ ਗੱਦੀ ਜਿਹੜੀ ਅੱਗੇ ਸੰਭਾਲਣ ਵਾਲੇ ਉਹ ਬਾਬਾ ਗੁਰਦਿੱਤਾ ਜੀ ਹੀ ਹਨ। ਇਹੀ ਤਾਂ ਵੱਡੀ ਗੱਲ ਆ। ਇਉਂ ਫਿਰ ਛੇਵੇਂ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ ਜੀ ਦਾ ਮੇਲ ਹੋਇਆ ਸੀ ਉੱਥੇ। ਉਹਨਾਂ ਨੇ 500 ਰੁਪਈਆ ਉਹਨਾਂ ਸਮਿਆਂ ਦੇ ਵਿੱਚ ਤੇ ਇੱਕ ਬਹੁਤ ਸੋਹਣਾ ਘੋੜਾ ਤੇ ਬਸਤਰ ਬਾਬਾ ਸ਼੍ਰੀ ਚੰਦ ਜੀ ਨੂੰ ਭੇਟ ਕੀਤੇ। ਇੱਥੇ ਗੱਲ ਸਾਬਤ ਹੁੰਦੀ ਆ ਕਿ ਉਹਨਾਂ ਨੇ ਗੁਰੂ ਪੁੱਤਰ ਜਾਣ ਕੇ ਸਤਿਕਾਰ ਕੀਤਾ, ਬਚਨ ਨਹੀਂ ਮੋੜਿਆ ਵੀ ਇਹ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਆ। ਤੇ ਇਹਨਾਂ ਦੀ ਦੱਸੀ ਮਰਿਆਦਾ ਉਹ ਜੋ ਉਹਨਾਂ ਦੀ ਰੀਤ ਸੀ, ਉਹ ਗੁਰੂ ਘਰ ਦੇ ਵਿਰੋਧੀ ਨਹੀਂ ਸੀ। ਜੇ ਵਿਰੋਧੀ ਹੁੰਦੇ, ਬਾਬਾ ਜੀ ਸ਼੍ਰੀ ਚੰਦ ਜੀ ਨੂੰ ਕਦੇ ਗੁਰੂ ਸਾਹਿਬ ਆਪਣਾ ਪੁੱਤਰ ਨਾ ਭੇਟ ਕਰਦੇ। ਇਸ ਕਰਕੇ ਫਿਰ ਉਹ ਕਦੇ ਨਾ ਉਹਨਾਂ ਦੀ ਮੰਗ ਮੰਨਦੇ। ਇੱਥੇ ਗੱਲ ਸਮਝਣ ਦੀ ਲੋੜ ਆ। ਕਈ ਵਾਰੀ ਅਸੀਂ ਹੰਕਾਰ ਦੇ ਵੱਸ ਹੋ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਮਾੜੇ ਬਚਨ ਕਹਿ ਦਿੰਨੇ ਆ, ਜਿਹੜੀ ਸਾਡੀ ਵੱਡੀ ਭੁੱਲ ਆ। ਸੰਗਤ ਜੀ, ਇਹ ਜਿਹੜੀ ਭੁੱਲ ਜੇ ਤੁਹਾਡੇ ਤੋਂ ਹੋਈ ਆ, ਗੁਰੂ ਨਾਨਕ ਸਾਹਿਬ ਜੀ ਅੱਗੇ ਬਖਸ਼ ਲੈਣਾ ਇਸ ਭੁੱਲ ਨੂੰ। ਤਾਂ ਇਹ ਅੱਜ ਦੀ ਵਿਚਾਰ ਸੀਗੀ। ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਸਾਡੇ ਸਾਰਿਆਂ ਅੰਦਰ ਸਿੱਖੀ ਦਾ ਬੀਜ ਮਹਾਰਾਜ ਸੱਚੇ ਪਾਤਸ਼ਾਹ ਪ੍ਰਫੁੱਲਤ ਕਰਨ। ਕਥਾ ਵਿਚਾਰ ਕਰਦਿਆਂ ਇੱਕ ਨਹੀਂ, ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹਨ। ਗੁਰੂ ਦੀ ਸੰਗਤ ਤੇ ਸਤਿਗੁਰੂ ਮਹਾਰਾਜ ਬਖਸ਼ ਲੈਣ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਇਹ ਬਾਬਾ ਸ਼੍ਰੀ ਚੰਦ ਜੀ ਦੀਆਂ ਹੋਰ ਵੀ ਬਹੁਤ ਸਾਰੀਆਂ ਸਾਖੀਆਂ ਨੇ। ਇਹਨਾਂ ਦੀ ਜਨਮ ਸਾਖੀ ਕਾਫੀ ਵੱਡੀ ਆ। ਛੇਵੇਂ ਪਾਤਸ਼ਾਹ ਜੀ ਦੇ ਨਾਲ ਇਹਨਾਂ ਦਾ ਮੇਲ ਹੋਣਾ, ਗੁਰੂ ਪਾਸੋਂ ਬਾਬਾ ਗੁਰਦਿੱਤਾ ਜੀ ਦੀ ਮੰਗ ਕਰਨੀ, ਬਾਬਾ ਗੁਰਦਿੱਤਾ ਜੀ ਨੂੰ ਫਕੀਰੀ ਦੀਆਂ ਗੱਲਾਂ ਸਮਝਾਉਣੀਆਂ, ਕਿੰਨੀ ਸੁੰਦਰ ਸਾਖੀ ਆ ਭਾਈ। ਅਸੀਂ ਵੀ ਇਹ ਸਿੱਖਿਆ ਲੈ ਸਕਦੇ ਹਾਂ। ਗ੍ਰਹਿਸਤੀ ਹੁੰਦੇ ਹੋਏ, ਪਰਿਵਾਰ ਵਾਲੇ ਜੀਵਨ ਵਾਲੇ ਹੁੰਦੇ ਹੋਏ, ਮੀਰੀ, ਪੀਰੀ ਅਤੇ ਫਕੀਰੀ, ਇਹ ਤਿੰਨ ਗੱਲਾਂ ਬੰਦੇ ਦੀਆਂ ਜ਼ਿੰਦਗੀ ਵਿੱਚ ਹੋਣੀਆਂ ਚਾਹੀਦੀਆਂ। ਬਾਹਰੀ ਸ਼ਕਤੀ ਵੀ, ਅੰਦਰੂਨੀ ਸ਼ਕਤੀ ਵੀ, ਫਕੀਰੀ ਤਬੀਅਤ ਵੀ ਬੰਦੇ ਅੰਦਰ ਹੋਣੀ ਚਾਹੀਦੀ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ ਸਦਾ ਦੇ ਪ੍ਰਧਾਨ ਹਨ। ਸਾਰੇ ਜਹਾਨਾਂ ਦੇ ਮਾਲਕ ਹਨ ਮਹਾਰਾਜ। ਸਾਰੇ ਜੀਵ ਜੰਤੂ ਉਹਨਾਂ ਦੇ ਕਹਿਣੇ ਵਿੱਚ ਹਨ। ਸਦਾ ਦੇ ਪ੍ਰਧਾਨ ਆ। ਕਿਸੇ ਦੀ ਸਰਕਾਰ 5 ਸਾਲਾਂ ਦੀ ਹੋਵੇਗੀ, ਕਿਸੇ ਦੀ 10 ਸਾਲਾਂ ਦੀ, ਮਹਾਰਾਜ ਸਦਾ ਦੇ ਪ੍ਰਧਾਨ। ਐਸੀ ਕਥਾ ਵਿਚਾਰ ਕਰਦੇ ਆ, ਇੱਕ ਨਹੀਂ, ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ। ਅੱਗੇ ਵਾਸਤੇ ਸੰਗਤ ਜੀ ਅਸੀਸ ਬਖਸ਼ਣਾ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।